ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਜਿਸ ਵਿਸ਼ੇ ਤੇ ਗੱਲ ਕਰਨ ਲੱਗਾ, ਉਹ ਵਿਸ਼ਾ ਹੈਗਾ ਵਾ ਕਿ ਪੰਜਾਬ ਦੇ ਵਿੱਚ ਜੋ ਸਿਆਸਤਦਾਨਾਂ ਵੱਲੋਂ ਸਟੇਟਮੈਂਟਾਂ ਦਿੱਤੀਆਂ ਜਾ ਰਹੀਆਂ ਵਾ, ਬੜੀਆਂ ਹਾਸੋਹੀਣੀਆਂ ਔਰ ਸਮਝ ਤੋਂ ਬਾਹਰ ਆ ਕਿ ਲੋਕ ਕਮਲੇ ਆ ਕਿ ਇਹ ਕਮਲੇ ਆ। ਤੁਸੀਂ ਪੁੱਛੋਗੇ ਕਿਉਂ? ਉਹਦਾ ਮਤਲਬ ਇਹ ਆ ਕਿ ਜਿਹੜੇ ਪ੍ਰਵਚਨ ਤੇ ਸਟੇਟਮੈਂਟਾਂ ਇਹ ਦੇ ਰਹੇ ਆ, ਉਹਨਾਂ ਦੀ ਪੰਜਾਬ ਦੇ ਨਾਲ, ਪੰਜਾਬ ਦੇ ਮੁੱਦਿਆਂ ਨਾਲ, ਪੰਜਾਬ ਦੇ ਡਿਸਿਪਲਨ ਨਾਲ, ਪੰਜਾਬ ਦੇ ਸੁਧਾਰ ਨਾਲ ਕੀ ਕੰਪੈਰੀਜ਼ਨ ਹੈ? ਡਾਇਨਾਸੌਰ ਆਉਣੇ ਕਿ ਨਹੀਂ ਆਉਣੇ? ਮੇਰੀ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਮੈਂ ਸਾਰੀਆਂ ਪਾਰਟੀਆਂ ਨੂੰ ਇੱਕ ਰਾਏ ਦਿੰਦਾ ਵਾਂ ਕਿ ਭਾਈ ਡਾਇਨਾਸੌਰ ਜਦੋਂ ਆਉਣੇ ਉਦੋਂ ਆ ਹੀ ਜਾਣੇ ਆ। ਹਾਲਾਤ ਤਾਂ ਡਾਇਨਾਸੌਰ ਨਹੀਂ, ਡੈਣਾ ਆਉਣ ਵਾਲੇ ਆ। ਜੋ ਪੰਜਾਬ ਦੇ ਹਾਲਾਤ ਬਣੇ ਹੋਏ ਆ, ਇਸ ਹਿਸਾਬ ਨਾਲ ਤੇ ਇਹ ਲੱਗਦਾ ਵਾ ਕਿ ਪੰਜਾਬ ਦੇ ਵਿੱਚ ਭੂਤਕਾਲ ਆਉਣ ਵਾਲਾ ਵਾ। ਤੁਸੀਂ ਦੇਖ ਲਓ, ਦਿਨ ਦਿਹਾੜੇ ਮਰਡਰ, ਕਤਲ, ਗੈਂਗਵਾਰਾਂ, ਫਰੋਤੀ ਦੀਆਂ ਵਾਰਾਂ, ਮਤਲਬ ਕਿ ਬਹੁਤ ਕੁਝ ਹੋ ਰਿਹਾ। ਡਾਇਨਾਸੌਰ ਜਿੱਦਣ ਆ ਗਏ, ਨਾ ਤਾਂ ਅਕਾਲੀਆਂ ਕੋ ਡੱਕ ਹੋਣੇ ਆ ਤੇ ਨਾ ਭਗਵੰਤ ਮਾਨ ਕੋ ਡੱਕ ਹੋਣੇ ਆ ਤੇ ਨਾ ਕਿਸੇ ਕਾਂਗਰਸੀ ਕੋ ਡੱਕ ਹੋਣੇ ਆ ਤੇ ਨਾ ਕਿਸੇ ਬੀਜੇਪੀ ਵਾਲੇ ਕੋ ਡੱਕ ਹੋਣੇ ਆ। ਕਹਿਣ ਤੋਂ ਭਾਵ ਮੈਂ ਹੱਥ ਜੋੜ ਕੇ ਬੇਨਤੀ ਕਰਦਾ ਵਾਂ ਸਾਰਿਆਂ ਨੂੰ ਕਿ ਭਾਈ ਪੰਜਾਬ ਦੇ ਵਿੱਚ ਜਿਹੜੇ ਅੱਠ ਸੌ ਦੇ ਕਰੀਬ ਸਕੂਲ ਬੰਦ ਹੋਏ ਸੀ ਕੈਪਟਨ ਅਮਰਿੰਦਰ ਦੀ ਸਰਕਾਰ ਦੇ ਟਾਈਮ ਤੇ, ਪਹਿਲਾਂ ਤਾਂ ਉਹ ਵਾਪਸ ਲੈ ਆਓ। ਫਿਰ ਪੰਜਾਬ ਦੇ ਵਿੱਚ ਬਹੁਤ ਸਾਰੇ ਹੌਸਪੀਟਲ ਜਿਹੜੇ ਗਾਇਬ ਹੋ ਗਏ ਆ, ਜਿਨ੍ਹਾਂ ਦੀ ਬਹੁਤ ਮਾੜੀ ਦੁਰਦਸ਼ਾ ਵਾ, ਉਹਨਾਂ ਦੀ ਦੁਰਦਸ਼ਾ ਸੁਧਾਰ ਲਓ, ਉਹਨਾਂ ਨੂੰ ਵਾਪਸ ਪੈਦਾ ਕਰ ਲਓ। ਐਜੂਕੇਸ਼ਨ ਦੀ ਗੱਲ ਕਰੀਏ ਤਾਂ ਸਕੂਲਾਂ ਦੇ ਬੜੇ ਹੀ ਮਾੜੇ ਹਾਲਾਤ ਆ। ਜੇ ਕਿਸੇ ਸੱਜਣ ਨੇ ਜੱਗ ਜ਼ਾਹਰ ਦੇਖਣੇ ਆ ਤੇ ਮੇਰਾ ਪਿੰਡ ਹਲਕੇ ਮਜੀਠੇ ਦੇ ਵਿੱਚ ਝਾਮਕਾ ਪਿੰਡ ਪੈਂਦਾ ਵਾ, ਉਹਦੇ ਸਕੂਲ ਦੀ ਗਰਾਊਂਡ ਦੀ ਤੁਸੀਂ ਆਣ ਕੇ ਹਾਲਾਤ ਦੇਖ ਲਓ। ਜੋ ਹਾਲਾਤ ਪੰਜਾਬ ਦੇ ਤੁਸੀਂ ਬਣਾ ਦਿੱਤੇ ਆ, ਇਹ ਗੱਲ ਪੱਕੀ ਆ ਕਿ ਡਾਇਨਾਸੌਰ ਆਉਣੇ ਹੀ ਆਉਣੇ ਆ। ਪਰ ਆਉਣੇ ਕਿਹੜੇ ਆ? ਉਹ ਇਹ ਨਹੀਂ ਆਉਣੇ ਵੀ ਫੋਟੋਆਂ ਬਣਾ ਲਈਆਂ ਤੇ ਉਹਦੇ ਤੇ ਫੋਟੋ ਲਾ ਲਈ, ਉਹਦੇ ਤੇ ਫੋਟੋ ਲਾ ਲਈ। ਉਹ ਸੱਚੀ ਆਉਣੇ, ਨਾ ਤੁਹਾਡੇ ਕੋਲ ਸੰਭਾਲ ਹੋਣੇ ਆ ਤੇ ਨਾ ਪ੍ਰਸ਼ਾਸਨ ਕੋਲ ਸੰਭਾਲ ਹੋਣੇ ਆ। ਕਿਉਂਕਿ ਮੈਂ ਇਹ ਗੱਲ ਕਹਿੰਦਾ ਵੀ ਇੱਦਾਂ ਦੀ ਘਟੀਆ ਰਾਜਨੀਤੀ, ਇੱਦਾਂ ਦੀਆਂ ਘਟੀਆ ਗੱਲਾਂ, ਅਸੀਂ ਪੰਜਾਬ ਨੂੰ ਕੀ ਸੇਧ ਦੇਣੀ ਓਏ? ਅਸੀਂ ਪੰਜਾਬ ਨੂੰ ਕੀ ਸੁਧਾਰਨਾ? ਅਸੀਂ ਪੰਜਾਬ ਦੇ ਲੋਕਾਂ ਦਾ ਕੀ ਭਲਾ ਕਰ ਸਕਦੇ ਹਾਂ? ਕਿਉਂਕਿ ਸਾਨੂੰ ਕਿਸੇ ਗੱਲ ਦੀ ਨੌਲੇਜ ਹੀ ਨਹੀਂ ਹੈਗੀ।
ਅਸੀਂ ਕੀ ਸਿਆਸਤ ਕਰ ਰਹੇ ਹਾਂ ਕਿ ਡਾਇਨਾਸੌਰ ਆਉਣੇ ਆ ਕਿ ਨਹੀਂ ਆਉਣੇ? ਮੈਨੂੰ ਮੇਰੀਆਂ ਗੱਲਾਂ ਦਾ ਲੀਡਰ ਜਵਾਬ ਦੇ ਦੇਣ। ਬੇਅਦਬੀ ਦੀਆਂ ਫਾਈਲਾਂ ਕਿੱਥੇ ਗਈਆਂ? ਹੋਰ ਪੰਜਾਬ ਦੇ ਮੁੱਦੇ, ਪਾਣੀ ਦਾ ਮੁੱਦਾ, ਐਸ ਵਾਈ ਐਲ ਦਾ ਮੁੱਦਾ, ਪੰਜਾਬ ਦੀ ਐਜੂਕੇਸ਼ਨ ਦਾ ਮੁੱਦਾ, ਪੰਜਾਬ ਦੇ ਵਿੱਚ ਬੇਰੁਜ਼ਗਾਰੀ ਦਾ ਮੁੱਦਾ, ਪੰਜਾਬ ਦੇ ਵਿੱਚ ਇੰਡਸਟਰੀ ਲਿਆਉਣ ਦਾ ਮੁੱਦਾ, ਪੰਜਾਬ ਦੇ ਵਿੱਚ ਜਿਹੜਾ ਜੋ ਹਾਲਾਤ ਹੈ ਉਹਨੂੰ ਸੁਧਾਰਨ ਦਾ ਮੁੱਦਾ, ਅਸੀਂ ਤਾਂ ਉਹ ਗੱਲ ਕਰਨੀ ਸੀ। ਅੱਜ ਸੁਰਖੀਆਂ, ਅਖਬਾਰਾਂ, ਸੋਸ਼ਲ ਮੀਡੀਆ ਸਾਰੇ ਬੰਨੇ ਇਹੋ ਚਰਚਾ ਚਲਾਈ ਹੋਈ ਆ, ਡਾਇਨਾਸੌਰ ਆ ਗਏ। ਥੋੜ੍ਹੀ ਬਹੁਤੀ ਨਮੋਸ਼ੀ ਕਰੋ, ਥੋੜ੍ਹੀ ਬਹੁਤੀ ਸੋਚ ਕਰੋ ਕਿ ਯਾਰ ਸਾਡੀ ਆਉਣ ਵਾਲੀ ਪੀੜ੍ਹੀ ਨੂੰ ਅਸੀਂ ਕੀ ਸੇਧ ਦੇ ਰਹੇ ਹਾਂ। ਮੈਨੂੰ ਤਾਂ ਕਈ ਵਾਰ ਲੱਗਦਾ ਕਿ ਡੈਮੋਕ੍ਰੇਟਿਕ ਢਾਂ ਜਿਹੜਾ ਢਾਂਚਾ ਸੀ ਨਾ ਸਾਡਾ, ਸਿਆਸੀ ਢਾਂਚਾ ਸੀ, ਉਹ ਤੁਸੀਂ ਖਤਮ ਕਰ ਦਿੱਤਾ, ਉਹਦੇ ਉੱਤੇ ਲੀਕ ਮਾਰ ਦਿੱਤੀ ਹੈ ਕਿ ਸਿਆਸਤ ਵਾਲੀ ਕਹਾਣੀ ਖਤਮ ਹੋ ਗਈ ਹੈ। ਪਹਿਲਾਂ ਸਮਾਂ ਹੁੰਦਾ ਸੀ ਜੇ ਕੋਈ ਲੀਡਰ ਕਿਸੇ ਪਿੰਡ ਜਾਂਦਾ ਸੀ ਤੇ ਲੋਕ ਉਹਦੇ ਵਾਸਤੇ ਹਾਰ ਲੈ ਕੇ ਜਾਂਦੇ ਸੀ, ਉਹਦੀ ਆਓ ਭਗਤ ਕਰਦੇ ਸੀ, ਉਹਦਾ ਸਤਿਕਾਰ ਕਰਦੇ ਸੀ। ਅੱਜ ਤੁਸੀਂ ਦੇਖ ਲਓ, ਲੀਡਰ ਹਰਲ ਹਰਲ, ਮੈਂ ਲਫ਼ਜ਼ ਨਹੀਂ ਉਹ ਵਰਤਣੇ ਚਾਹੁੰਦਾ, ਤੁਰੇ ਫਿਰਦੇ ਆ, ਕੋਈ ਪੁੱਛਦਾ ਨਹੀਂ ਪੁੱਛਦਾ। ਦੱਸਣਾ ਪੈਂਦਾ ਕਿ ਮੈਂ ਫਲਾਣਾ ਲੀਡਰ ਆ, ਤੇ ਪਹਿਲਾਂ ਦੱਸਣ ਦੀ ਲੋੜ ਨਹੀਂ ਸੀ ਪੈਂਦੀ, ਲੋਕ ਖੁਦ ਇੰਤਜ਼ਾਰ ਕਰਦੇ ਹੁੰਦੇ ਸੀ ਤੇ ਹਾਰ ਲੈ ਕੇ ਖਲੋਤੇ ਹੁੰਦੇ ਸੀ। ਤੇ ਹੁਣ ਹਾਲਾਤ ਕੀ ਬਣੇ ਆ? ਲੋਕ ਪਾਥੀਆਂ ਲੈ ਕੇ ਖਲੋਤੇ ਹੁੰਦੇ ਆ, ਲੋਕ ਹੋਰ ਬੜੇ ਤਰ੍ਹਾਂ ਦੀਆਂ ਵੈਰਾਈਟੀਆਂ ਲੈ ਕੇ ਖਲੋਤੇ ਹੁੰਦੇ ਆ। ਤੁਸੀਂ ਤਾਂ ਸਿਆਸਤ ਵੀ ਖਤਮ ਕਰ ਦੇਣ ਲੱਗੇ ਜੋ। ਤੁਸੀਂ ਪੰਜਾਬ ਦੇ ਲੋਕ ਹੀ ਬਚਾ ਲਓ ਯਾਰ, ਤੁਸੀਂ ਪੰਜਾਬ ਦੀ ਨੌਜਵਾਨੀ ਬਚਾ ਲਓ। ਹੋਰ ਚੀਜ਼ਾਂ ਜਿਹੜੀਆਂ ਕੁਦਰਤ ਵਾਲੀਆਂ ਕੁਦਰਤ ਨੇ ਦੇ ਹੀ ਦੇਣੀਆਂ ਵਾ, ਪਰ ਜਿਹੜੀਆਂ ਤੁਹਾਡੇ ਅਧਿਕਾਰਾਂ 'ਚ ਆ ਉਹਨਾਂ ਨੂੰ ਬਚਾ ਲਓ ਯਾਰ, ਉਹਨਾਂ 'ਤੇ ਗੱਲ ਕਰੋ। ਇਹ ਗੱਲਾਂ ਨੂੰ ਮੈਂ ਕੋਈ ਚੰਗਾ ਨਹੀਂ ਮੰਨਦਾ। ਵੀਡੀਓ ਚੰਗੀ ਲੱਗੀ ਤਾਂ ਸ਼ੇਅਰ ਕਰਿਓ। ਜਨਤਾ ਦਲ ਯੂਨਾਈਟਿਡ ਮਾਝਾ ਜ਼ੋਨ ਇੰਚਾਰਜ, ਮਜੀਠਾ ਹਲਕਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।